ਚੋਰ ਪੁਲਿਸ ਜਲੰਧਜੀ ਵੱਲੋਂ ਜੋ ਕ੍ਰਿਮੀਨਲ ਜੇਰੀ ਸਟਡੀ ਹੈ স্পੈਸ਼ਲ ਵੇਅ ਚਲਾਈ ਗਈ ਹੈ ਜਿਹਦੇ ਚ ਕੀ ਅਸੀਂ ਸਨੇਚਰਸ ਡਰਗ ਡੀਲਰ ਸਾਰੇ ਦੇ ਤਰਾਤਰ ਦੇ ਕਾਵੇ ਚਲੇਜ ਲੰਦ ਸੈਟ ਵਿੱਚ ਸੋ ਇਹਦੇ ਵਿੱਚ ਦੋ ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ ਇੱਕ ਆਟੋ ਰਿਕਸ਼ਾ ਚਲ ਕੇ ਜਿਹੜਾ ਇਹ ਰਿਕਸ਼ਾ ਚਲਾਉਦਾ ਗਰੀਬ ਪੰਡਾ ਉਹਦੇ ਨਾਲ ਵਾਰਦਾਤ ਹੋਈ ਸੀ ਤੁਸੀਂ ਵੇਖਿਆ ਹੋਊਗਾ ਕਿ ਇਹਨੇ ਕਿੱਦਾਂ ਉਹ ਡਰੈਗ ਕਰਕੇ ਲੈ ਕੇ ਜਾ ਰਿਹਾ ਮਤਲਬ ਉਹਨੂੰ ਘਰੀਸਕੇ ਲੈ ਕੇ ਜਾ ਰਿਹਾ ਘੋ ਕੇ ਤਾਂ ਤੱਕ ਦੇ ਲੋਕ ਉਹ ਸੀ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟਰੇਸ ਕਰ ਲਏ ਉਹਨਾਂ ਕੋਲ ਦੱਤਰ ਵੀ ਰਿਕਵਰ ਕਰ ਲਿਆ ਔਰ ਜਿਹੜੇ ਕੋਲ ਰਿਕਸ਼ਾ ਚਾਲਕ ਨੂੰ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਉਹ ਜਦੋਂ ਸੱਜੀ ਟੀਮ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਲੱਤ ਤੇ ਵੀ ਸੱਟ ਲੱਗ ਗਈ ਕਿਉਂਕਿ ਉਹ ਕੰਨ ਤੱਕੇ ਭੱਜ ਲੱਗਾ ਸੀਗੇ ਸੋ ਇਸ ਕਰਕੇ ਦੋਨੋਂ ਬੰਦੇ ਸੀ ਅਰੈਸਟ ਕਰ ਲਏ ਔਰ ਕਵਰ ਵੀ ਕਰ ਲਿਆ ਔਰ ਕਵਰੀ ਵੀ ਕਰ ਲਿਆ ਨਾਲ ਕੋਲ ਔਰ ਜਿਹੜੇ ਫਦਰ ਅਸੀਂ ਰਿਮਾਨ ਲੈ ਰਿਆ ਤਾਂ ਜੋ ਹੋਰ ਵੀ ਇਹਨਾਂ ਕੋਲੋਂ ਮੁਕੰਮਲ ਕੇਸ ਕੀਤਾ ਜਾ ਸਕੇ ਕਿੰਨੇ ਦੇ ਅੰਦਰ ਰਿਮਾਨ ਹੈ ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ ਰਿਮਾਂਡ ਲਵਾਗੇ ਸਾਡੀ ਟੀਮ ਗਈ ਹੋਈ ਹੈ ਸਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਹੋਰ ਕੰਮ ਹੋਈ ਹੋਈ ਹੈ ਉਹ ਤੁਹਾਨੂੰ ਦੱਸਾਂਗੇ ਤੇ ਲੋਕਲੀ ਰਹਿਣ ਵਾਲੇ ਨੇ ਜੀ ਅਭੀ ਪੱਤਰਾ ਜੀ ਔਰ ਪਰਮਸੋ ਹਤਾ ਰਸਤਾ ਮਹਲਾ ਜਲੰਧਰ ਔਰ ਦੂਸਰਾ ਬਕਿਆ ਮਹਲਾ ਜਲੰਧਰ ਦੇ ਇਹ ਆਪਣਾ ਕਹਿੰਦੇ ਇਹਨੂੰ ਸਵਾਰੀ ਬਣ ਕੇ ਬੈਠੇ ਸੀ ਇਹ ਇਹਨਾਂ ਨੇ ਜੱਲ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਂਕ ਦੇ ਤੋਂ ਉਹਨਾਂ ਨੂੰ ਕਿਹਾ ਕਿ ਸਾਨੂੰ ਉੱਧਰ ਲੈ ਕੇ ਜਾਓ ਆਪਣਾ ਪਤਾ ਪਾਵਾ ਬੱਡ ਸਾਈਡ ਤੇ ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦੱਤ ਦੀ ਨੋਕ ਤੇ ਬੱਤਲ ਵੀ ਮਾਰਿਆ ਚੱਲੇ ਔਰ ਫੈਸੇ ਵੀ ਖੋਲੇ ਔਰ ਉਹਨੂੰ ਧੂਕੇ ਵੀ ਲੈ ਕੇ ਗਏ ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਸਾ ਫਾਈਟ ਕਰਨ ਦੀ ਬਟ ਉਹ ਜਰਾ ਕੱਲਾ ਸੀਗਾ ਦੋ ਜਣੇ ਸੀਗੇ ਉੱਤੇ ਹੈਵੀ ਰੇਨ ਪਹਿਲੇ ਵੀ ਮਰਦ ਤਾਂ ਜਰੂਰ ਹੁੰਦਾ ਹੈ ਉਹ ਅਸੀਂ ਇਹ ਬੰਦੇ ਨਾਲ ਰਮਾਨ ਲੈ ਕੇ ਕੁਝ ਕੁਝ ਕਰਾ ਗਏ ਚੁਲਾ ਲਾ ਦੇ ਇਹਨਾਂ ਦੀ ਰੈਸਟ ਪਾਈਏ ਔਰ ਰਮਾਨ ਵੀ ਲੈ ਕੇ ਪਕਰ ਚਿੱਤ ਆਇਆ ਪਕਰ ਸਾਨੂੰ ਪਤਾ ਸੀਗਾ ਇਹਨਾਂ ਬੱਦਰ ਕਿ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਥੇ ਔਰ ਜਦੋਂ ਹੀ ਸਾਡੇ ਐਸਐਚਓ ਨੂੰ ਬੁਖਬੁਰ ਖਾਸੇ ਦੱਸਿਆ ਕਿ ਇਹ ਬੰਦੇ ਫਰਾਨੀ ਦੇ ਨਾਲ ਦੋਨੋਂ ਇਕੱਠੇ ਹੋ ਕੇ ਬੈਠੇ ਆ ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ ਤਿੰਨ ਨੰਬਰ ਤੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੰਦ ਤੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਸੋ ਉੱਥੇ ਮੌਕੇ ਤੋਂ ਅਰੈਸਟ ਕਰ ਲਿਆ ਗ੍ਰਿਫਤਾਰਾਂ ਦਾ ਪ੍ਰਤਾਪ ਆਪ ਦੇ ਲਾਗ ਬਟ ਦੇਖੋ ਜੀ ਇਹ ਇਜ਼ੀ ਨਹੀਂ ਆ ਕੁਝ ਈਜ਼ੀ ਮਨੀ ਨਹੀਂ ਆ ਪਲੱਸ ਇਹਨਾਂ ਦੇ ਵਿਲੇ ਰਹਿਣ ਦਾ ਕਾਰਨ ਔਰ ਈਜ਼ੀ ਬਣੇ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ ਕਿਉਂਕਿ ਇਹ ਲੋਕ ਬਾਰਦਾਤੀ ਉਹ ਲੋਕ ਕਰਦੇ ਨੇ ਜਦੋਂ ਇਹਨੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਆਉਂਦੇ ਜਾਂਦੇ ਰਾਤ ਲਾਗੇ ਇਹਨੂੰ ਔਰ ਆਪਣੇ ਜਿੰਨਾ ਵੀ ਉਹ ਕੋਲ ਪੈਸੇ ਮਿਲਦੇ ਨੇ ਆਪਣੇ ਖਾਂ ਕੇ ਜੀਣ ਦੇ ਆਪਣੇ ਦੀ ਪੂਰਤੀ ਕਰਦੇ ਸਰੀ ਇਹਨਾਂ ਵਿੱਚ ਜਿਹੜੇ ਪੈਸੇ ਕੋਈ ਕਿੰਨੇ ਪੂਰਤੀ ਤੇ ਬਹੁਤ ਜ਼ਿਆਦਾ ਮਹੌਨ ਨਹੀਂ ਸੀ 1200 ਪਿਆਸ ਸੀ ਇਹ ਰਿਕਸ਼ਾ ਵਾਲੇ ਕੋ ਕਿੰਨਾ ਹੋਊਗਾ ਮੌਜੀ ਉਸ ਗਰੀਬ ਬੰਦਾ ਸੀ ਇਹਨਾਂ ਨੇ ਉਹਨੂੰ ਵੀ ਬਖਸ਼ ਅੱਗੇ ਤੋਂ ਅਸੀਂ ਉਹ ਹੋਰ ਨਰਮਾਨ ਲੈ ਕੇ ਫਰਦਰ ਜਿਹੜੀ ਨੈਮੈਸਟੀਕੇਸ਼ਨ ਸਾਡੀ ਚੱਲ ਰਹੀ ਹੈ ਉਹਦੇ ਜਿੰਨੇ ਮੁਕਦਮੇ ਤੇ ਦਰਜ ਹੋਏ ਤਾਂ ਲੋ ਬੱਸ ਇਹਨਾਂ ਨੇ ਕਰਦੇ ਦੋਨੋਂ ਕਰਦੇ ਇਹਨੂੰ ਕੋਈ ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਦੀ ਮਾਰੀ ਮੋਟੀ ਕਰਨ ਲਈ ਜਿਹਦਾ ਸ਼ਰਾਬ ਵਗੈਰਾ ਸੀ ਇੰਡੇ ਕਰ ਲਈ ਉਹਦੇ ਲਈ ਇਹਨਾਂ ਨੇ ਕੋਈ ਵਾਈ ਕੀਤੀ ਕੋਈ ਕੰਮ ਕਰ ਨਹੀਂ ਕਰਦੇ ਇਸ ਕਰਕੇ ਠੀਕ ਹੈ ਜੀ ਨਸ਼ਾ ਦੋਨੋਂ ਮੇਰੀ ਨਹੀਂ ਇਹ ਜਿਹੜੇ ਫਲੇਰ ਨਹੀਂ ਹਾਂ ਅਸੀਂ ਤੁਹਾਨੂੰ ਬਾਅਦ ਕਰਾਂਗੇ ਜਿਆਦਾ ਏਜ ਨਹੀਂ ਹੈਗੀ ਇਹਨਾਂ ਦੀ 32 ਸਾਲ ਦੀ ਆਪਸੀ ਮਾਰਕੀ